ਪਿੰਡ ਦੀ ਸੱਥ ਦੇ ਪ੍ਰੋਗਰਾਮ ਨੂੰ ਲੈ ਕੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਜਲੰਧਰ ਦੇ ਪਿੰਡ ਖਰਲ ਕਲਾਂ ਵਿੱਚ, ਜਿੱਥੇ ਕਿ ਪਿੰਡ ਦੀ ਪੰਚਾਇਤ ਹੈ ਜਿਹੜੀ ਹੈ ਉਹ ਇਸ ਵੇਲੇ ਇੱਕ ਬੋਹੜ ਦੇ ਦਰਖਤ ਥੱਲੇ ਬੈਠੀ ਹੈ, ਕਿਉਂਕਿ ਜਿੱਦਾਂ ਪੁਰਾਣਿਆਂ ਸਮਿਆਂ ਦੇ ਵਿੱਚ ਬੋਹੜ ਦੇ ਥੱਲੇ ਬਹਿ ਕੇ ਜਿੰਨੇ ਵੀ ਬਜ਼ੁਰਗ ਹੁੰਦੇ ਸੀ ਗੱਪਾਂ ਛੱਪਾਂ ਮਾਰਦੇ ਹੁੰਦੇ ਹੁੰਦੇ ਸੀ, ਆਪਸੀ ਗੱਲਾਂ ਬਾਤਾਂ ਕਰਦੇ ਹੁੰਦੇ ਸੀ, ਉਹ ਜਿਹੜਾ ਦ੍ਰਿਸ਼ ਅੱਜ ਦੇਖਣ ਨੂੰ ਮਿਲਦਾ ਪਿਆ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਇੱਧਰ ਕਰਕੇ ਦਿਖਾਈਆਂ ਜਾਣ, ਕਿਉਂਕਿ ਇਹੀ ਹੈ ਜਿਹੜੀ ਸੱਥ ਹੈ ਜਿਹੜੀ ਪੁਰਾਣੇ ਜਿਹੜੇ ਪਿੰਡਾਂ ਦੀ ਯਾਦ ਦਿਲਾਉਂਦੀ ਹੈ, ਪੁਰਾਣੀਆਂ ਜਿਹੜੀਆਂ ਯਾਦਾਂ ਜਿਹੜੀਆਂ ਉਹ ਤਾਜ਼ੀਆਂ ਕਰਦੀ ਹੈ। ਹੁਣ ਗੱਲਬਾਤ ਕਰਦੇ ਹਾਂ ਅਸੀਂ ਪਿੰਡ ਦੇ ਲੋਕਾਂ ਨਾਲ ਕਿ ਕੀ ਇਸ ਪਿੰਡ ਦਾ ਮਾਹੌਲ ਹੈ, ਕੀ ਮੁੱਦੇ ਹਨ, ਕਿਹੜੇ ਕੰਮ ਜਿਹੜੇ ਉਹ ਹੋ ਗਏ ਆ ਤੇ ਕਿਹੜੇ ਕੰਮ ਹੋਣ ਵਾਲੇ ਹਨ। ਅਸੀਂ ਗੱਲਬਾਤ ਕਰਦੇ ਪਹਿਲਾਂ ਜਿਹੜੇ ਪਿੰਡ ਦੇ ਮੇਨ ਇੱਥੇ ਦੇ ਮੋਹਤਬਾਰ। ਹਾਂਜੀ ਸਰ, ਕੀ ਨਾਮ ਆਪਣਾ?
ਸਰਦਾਰ ਗੁਰਦੀਪ ਸਿੰਘ ਜੀ, ਪਿੰਡ ਦੇ ਸਰਪੰਚ।
ਗੁਰਦੀਪ ਸਿੰਘ ਜੀ, ਇਸ ਪਿੰਡ ਦੇ ਤੁਸੀਂ ਸਰਪੰਚ ਹੋ, ਕਿੰਨੀ ਵਾਰੀ ਤੁਸੀਂ ਇਹ ਪਹਿਲੀ ਵਾਰ ਬਣੇ ਜਾਂ ਪਹਿਲਾਂ ਵੀ ਕੋਈ ਹੋਰ ਸੀ?
ਪਹਿਲੀ ਵਾਰ ਬਣੇ।
ਤੁਸੀਂ ਪਹਿਲੀ ਵਾਰ ਬਣੇ ਹੋ, ਇਸ ਪਿੰਡ ਬਾਰੇ ਕੀ ਕੁਝ ਦੱਸਣਾ ਚਾਹੋਗੇ?
ਇਹ ਬਹੁਤ ਪੁਰਾਣਾ ਪਿੰਡ ਆ, ਮੁਸਲਮਾਨਾਂ ਦੇ ਵੇਲੇ ਦਾ ਪਿੰਡ ਹੈਗਾ ਇਹ। ਇਸ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਲੋਕ ਫੋਰਨ ਗਏ ਹੋਏ ਆ। ਇਸ ਪਿੰਡ ਦੀ ਵਿੱਚ ਮੁਲਾਜ਼ਮ ਵੀ ਬਹੁਤ ਹੈ ਸਰਕਾਰੀ।
ਪਿੰਡ ਦੇ ਵਿਕਾਸ ਨੂੰ ਲੈ ਕੇ ਕੀ ਤੁਸੀਂ ਕਹਿਣਾ ਚਾਹੋਗੇ ਕਿ ਕੀ ਇਸ ਵੇਲੇ ਜਿਹੜੇ ਮੁੱਦੇ ਪੈਂਡਿੰਗ ਆ ਉਹਦੇ ਬਾਰੇ ਅਸੀਂ ਹੁਣ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਆਪਣਾ?
ਆ ਮੇਰਾ ਨਾਮ ਗੁਰਵਿੰਦਰ ਸਿੰਘ ਮਾਣਕ ਹੈ ਜੀ ਤੇ ਮੈਂ ਇਸ ਪਿੰਡ ਦਾ ਵਾਸੀ ਹਾਂ। ਅੱਜ ਜਿੱਥੋਂ ਤੱਕ ਵਿਕਾਸ ਦਾ ਸਵਾਲ ਹੈ, ਅਸਲ ਵਿੱਚ ਇਹ ਹੈ ਕਿ ਸਰਕਾਰਾਂ ਦੀਆਂ ਨੀਤੀਆਂ ਜਿਹੜੀਆਂ ਨੇ ਉਹਦੇ ਕਾਰਨ ਪਿੰਡਾਂ ਦੇ ਵਿੱਚ ਵਿਕਾਸ ਜਿਹੜਾ ਹੈ ਉਹ ਬਹੁਤ ਘੱਟ ਹੋਇਆ ਹੈ। ਮੈਂ ਸਮਝਦਾ ਹਾਂ ਕਿ ਪਿਛਲੇ ਕਈ ਸਾਲਾਂ ਤੋਂ ਹੀ ਜਿਹੜੀਆਂ ਸਮੱਸਿਆਵਾਂ ਨੇ ਉਸੇ ਤਰ੍ਹਾਂ ਹੀ ਅ, ਚੱਲ ਰਹੀਆਂ ਨੇ। ਹੁਣ ਵੀ ਪੰਚਾਇਤ ਬਣੀ ਨੂੰ ਅ, ਕਈ ਮਹੀਨੇ ਹੋ ਚੁੱਕੇ ਨੇ, ਪਰ ਅਜੇ ਤੱਕ ਵੀ ਪੰਚਾਇਤ ਦੇ ਸਰਪੰਚ ਸਾਹਿਬ ਦੱਸਣ ਅਨੁਸਾਰ ਅਜੇ ਤੱਕ ਵੀ ਉਹਨਾਂ ਨੂੰ ਚਾਰਜ ਨਹੀਂ ਪ੍ਰਾਪਤ ਹੋਇਆ, ਨਾ ਹੀ ਕਿਸੇ ਤਰ੍ਹਾਂ ਦਾ ਕੋਈ ਰਿਕਾਰਡ ਪ੍ਰਾਪਤ ਹੋਇਆ ਹੈ। ਇਸ ਕਾਰਨ ਕੋਈ ਕਿਸੇ ਤਰ੍ਹਾਂ ਦੀ ਗ੍ਰਾਂਟ ਨਹੀਂ ਆ ਸਕੀ। ਇਸ ਕਾਰਨ ਪਿੰਡ ਦਾ ਵਿਕਾਸ ਜਿਹੜਾ ਹੈ ਉਹ ਪਹਿਲਾਂ ਵਾਂਗ ਹੀ ਉੱਥੇ ਦਾ ਉੱਥੇ ਰੁਕਿਆ ਹੋਇਆ ਹੈ। ਜਿਹੜੀਆਂ ਮੇਨ ਸਮੱਸਿਆਵਾਂ ਨੇ, ਮੈਂ ਸਮਝਦਾ ਹਾਂ ਇਸ ਪਿੰਡ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਵੇਂ ਸੜਕ ਜਿਹੜੀ ਹੈ ਇਸ ਵੇਲੇ ਬਹੁਤ ਖਸਤਾ ਹਾਲਤ ਵਿੱਚ ਹੋ ਚੁੱਕੀ ਹੈ, ਜਿੱਥੋਂ ਲੰਘਣਾ ਹੀ ਬੜਾ ਔਖਾ ਹੋਇਆ ਹੋਇਆ। ਉੱਥੇ ਬੜੀ ਵੱਡੇ ਪੱਧਰ ਤੇ ਬੂਟੀ ਚੜ੍ਹੀ ਹੋਈ ਹੈ, ਜਿੱਥੋਂ ਲੰਘਣਾ ਹੀ ਬੜਾ ਔਖਾ ਹੈ, ਦਿਨੇ ਹੀ ਡਰ ਆਉਂਦਾ ਹੈ ਉੱਥੇ ਲੰਘਦੇ ਆ। ਇਸੇ ਤਰ੍ਹਾਂ ਹੀ ਪਿੰਡ ਦੇ ਵਿੱਚ ਛੱਪੜ ਹੈਗਾ ਹੈ, ਉਹਦਾ ਉਹ- ਉਹ- ਉਹਦਾ ਜਿਹੜਾ ਹੈ ਜਿਹੜੇ ਆਲੇ ਦੁਆਲੇ ਵਸਣ ਵਾਲੇ ਲੋਕ ਆ ਉਹ ਬੜੇ ਔਖੇ ਨੇ, ਮੱਛਰ ਮੱਖੀਆਂ ਨਾਲ ਜਿਹੜਾ ਹੈ ਬਿਮਾਰੀਆਂ ਦਾ ਬੜਾ ਡਰ ਬਣਿਆ ਰਹਿੰਦਾ ਹੈ। ਸੋ ਬਹੁਤ ਸਾਰੀ ਇਹੋ ਜਿਹੀਆਂ ਪੰਚਾਇਤਾਂ ਦੇ ਵਿੱਚ ਕਈ ਵਾਰੀ ਇਦਾਂ ਦੇ ਮਤੇ ਪਾਸ ਕੀਤੇ ਗਏ ਆ, ਪਰ ਇਸ ਤਰ੍ਹਾਂ ਦਾ ਕੋਈ ਕੰਮ ਜਿਹੜਾ ਹੈ ਅਜੇ ਤੱਕ ਹੋਇਆ ਨਹੀਂ।
ਆਂਗਣਵਾੜੀ।
ਮੈਂ ਸਮਝਦਾ ਹਾਂ ਕਿ ਆਂਗਣਵਾੜੀ ਜਿਹੜਾ ਹੈ ਉਹਦਾ ਕੇਂਦਰ ਵੀ ਇੱਥੇ ਹੈਗਾ ਹੈ, ਪਰ ਉਹਦੇ ਵਿੱਚ ਵੀ ਜਿਹੜੀ ਹੈ ਕਈ ਤਰ੍ਹਾਂ ਦੀਆਂ ਗ੍ਰਾਂਟਾਂ ਜਿਹੜੀਆਂ ਅਜੇ ਤੱਕ ਨਹੀਂ ਪਹੁ- ਪਹੁੰਚੀਆਂ। ਸਰਕਾਰ ਜਿਹੜੀ ਹੈ ਉਹ ਵਿਸ਼ਵਾਸ ਦਿੰਦੀ ਹੈ, ਪਰ ਅਜੇ ਤੱਕ ਵੀ ਬਹੁਤ ਸਾਰੀਆਂ ਗ੍ਰਾਂਟਾਂ ਜਿਹੜੀਆਂ ਨੇ ਉਹ ਨਹੀਂ ਆਈਆਂ, ਨਾ ਹੀ ਪਿੰਡ ਦੇ ਵਿਕਾਸ ਵਾਸਤੇ ਕੋਈ ਗ੍ਰਾਂਟ ਆਈ।
ਮਾਣਕ ਸਾਹਿਬ, ਤੁਸੀਂ ਇਸ ਪਿੰਡ ਦੇ ਨਿਵਾਸੀ ਹੋ, ਤੁਸੀਂ ਦੇਖਿਆ ਸ਼ੁਰੂ ਤੋਂ ਲੈ ਕੇ ਇਸ ਪਿੰਡ ਨੂੰ, ਇਹ ਸ਼ੁਰੂ ਤੋਂ ਹੀ ਪਿੰਡ ਵਿੱਚ ਇਦਾਂ ਦਾ ਹੀ ਜਿਹੜਾ ਆ ਵਿਕਾਸ ਜਿਹੜਾ ਨਹੀਂ ਹੋਇਆ, ਜਾਂ ਕੁਝ ਲੋਕ ਆ ਜਿਹੜੇ ਉਹ ਵਿਕਾਸ ਨਹੀਂ ਹੋਣ ਦੇ, ਜਾਂ ਜਿਹੜਾ ਸਰਪੰਚ ਸਾਹਿਬ ਆ, ਜਿਹੜੀ ਪਾਰਟੀ ਹੈ ਇੱਥੇ ਦੀ, ਇਹ ਇਹ ਪਹਿਲਾਂ ਦੱਸੋ ਕਿ ਇੱਥੇ ਮੇਨ ਜਿਹੜਾ ਐਮਐਲਏ ਕੌਣ ਆ?
ਆ ਦੇਖੋ, ਅੱਜ ਕੱਲ੍ਹ ਤਾਂ ਹੁਣ ਜਿਹੜਾ ਹੈ ਉਹ ਅ, ਜਿਹੜਾ ਹੈ ਉਹ ਅ, ਸੁਖਵਿੰਦਰ ਕੋਟਲੀ ਜਿਹੜਾ ਹੈ ਵਿਰੋਧੀ ਇਸ
ਸੁਖਵਿੰਦਰ ਕੋਟਲੀ, ਕਾਂਗਰਸ ਦਾ।
ਕਿਹੜੀ ਪਾਰਟੀ ਦਾ ਨੇ ਉਹ?
ਅ, ਕਾਂਗਰਸ ਪਾਰਟੀ ਦਾ ਹੈ ਜੀ। ਇਸ ਇਲਾਕੇ ਦਾ, ਅਸਲ ਵਿੱਚ ਸਾਡੇ ਇਸ ਹਲਕੇ ਦਾ ਜਿਹੜਾ ਆਦਮਪੁਰ ਹਲਕਾ ਹੈ, ਉਹਦਾ ਇਹ ਵੱਡਾ ਵੱਡਾ ਦੁਖਾਂਤ ਰਿਹਾ ਹੈ ਕਿ ਆਮ ਤੌਰ ਦੇ ਉੱਤੇ ਜਿਹੜਾ ਹੈ ਉਹ ਵਿਰੋਧੀ ਪਾਰਟੀ ਦਾ ਐਮਐਲਏ ਉੱਥੋਂ ਬਣਦਾ ਰਿਹਾ ਹੈ ਤੇ ਇਸ ਕਾਰਨ ਅ, ਜਿਹੜੀ ਸਰਕਾਰ ਜਿਸ ਪਾਰਟੀ ਦੀ ਹੁੰਦੀ ਸੀ, ਉਹ ਫਿਰ ਵਿਕਾਸ ਦੇ ਕੰਮ ਵਿੱਚ ਕਈ ਤਰ੍ਹਾਂ ਦੇ ਵਿਤਕਰੇ ਕਰਦੀ ਹੈ।
ਅੱਛਾ, ਐਮਐਲਏ।
ਇਸ ਕਾਰਨ ਬਹੁਤ ਸਾਰੀਆਂ ਇਸ ਇਲਾਕੇ ਦੀਆਂ ਸਮੱਸਿਆਵਾਂ ਸਨ, ਉਹ ਜਿਹੜੀਆਂ ਅਜੇ ਤੱਕ ਰੁਕੀਆਂ ਹੋਈਆਂ ਨੇ। ਹੁਣ ਵੀ ਕਿਉਂਕਿ ਸਰਕਾਰ ਜਿਹੜੀ ਹੈ ਇਸ ਵੇਲੇ ਆਪ ਆ- ਆਮ ਆਦਮੀ ਪਾਰਟੀ ਦੀ ਹੈ ਔਰ ਅ, ਜਿਹੜਾ ਹੈ ਕਾਂਗਰਸ ਦਾ ਐਮਐਲਏ ਬਣਿਆ ਹੋਇਆ ਹੈ, ਇਸ ਕਾਰਨ ਕਿਸੇ ਤਰ੍ਹਾਂ ਦੀਆਂ ਗ੍ਰਾਂਟਾਂ ਜਿਹੜੀਆਂ ਉਹ ਬਹੁਤ ਅ, ਘੱਟ ਜਿਹੜੀਆਂ ਆ ਰਹੀਆਂ ਨੇ। ਸੋ ਇਹ ਜ- ਜਿਹੜੀ ਤੁਸੀਂ ਵਿਕਾਸ ਦੀ ਪਹਿਲਾਂ ਗੱਲ ਕੀਤੀ ਹੈ, ਮੈਂ ਸਮਝਦਾ ਕਿ ਪਿੰਡ ਦੇ ਵਿੱਚ ਇਹ ਨਹੀਂ ਕਿ ਵਿਕਾਸ ਹੋਇਆ ਨਹੀਂ। ਪਹਿਲਾਂ ਪਹਿਲ ਜਿਹੜਾ ਹੈ ਅ, ਗਲੀਆਂ ਨਾਲੀਆਂ ਦਾ ਕੁਛ ਥੋੜ੍ਹਾ ਜਿਹੜਾ ਜਿਹੜਾ ਉਹ ਕਾਰਜ ਹੁੰਦਾ ਰਿਹਾ ਹੈ ਔਰ ਇਹ ਸਾਨੂੰ ਨਜ਼ਰ ਵੀ ਆਉਂਦਾ ਹੈ ਵੀ ਉਹਦੇ ਵਿੱਚ ਅ, ਜਿਹੜੀਆਂ ਅ, ਬਹੁਤ ਸਾਰਾ ਹੋ ਚੁੱਕਾ ਹੈ। ਪਰ ਇਹ ਹੈ ਵੀ ਉਹਦੇ ਉਹਨੂੰ ਮੇਨਟੇਨ ਕਰਨ ਵਾਸਤੇ ਜਾਂ ਹੋਰ ਜਿਹੜੀਆਂ ਅੱਗੇ ਵਿਕਾਸ ਕਰਨ ਵਾਸਤੇ ਜਿਹੜੀਆਂ ਗੱਲਾਂ ਦੀ ਲੋੜ ਹੈ, ਉਹਦੇ ਲਈ ਅ, ਜਿਹੜਾ ਹੈ ਬਹੁਤ ਘੱਟ ਪੱਧਰ ਦੇ ਉੱਤੇ ਕੋਸ਼ਿਸ਼ਾਂ ਹੋਈਆਂ ਨੇ ਔਰ ਅਜੇ ਤੱਕ ਵੀ ਉਸੇ ਤਰ੍ਹਾਂ ਹੀ ਮਸਲੇ ਜਿਹੜੇ ਆ ਉਹ ਲਟਕ ਰਹੇ।
ਮਾਣਕ ਸਾਹਿਬ, ਇਸ ਵੇਲੇ ਜਿਹੜਾ ਤੁਸੀਂ ਗੱਲ ਕੀਤੀ ਹੈ ਵਿਕਾਸ ਦੀ ਜਾਂ ਪਿੰਡ ਦੇ ਹੋਰ ਵੀ ਜਿਹੜੇ ਮੁੱਦੇ ਆ, ਤੁਸੀਂ ਇਹਨਾਂ ਨੂੰ ਲੈ ਕੇ ਇਸ ਜਿਹੜਾ ਬੀਡੀਪੀਓ ਡਿਪਾਰਟਮੈਂਟ ਆ ਉਹਨਾਂ ਤੱਕ ਕੋਈ ਪਹੁੰਚ ਕੀਤੀ ਸੀ?
ਹਾਂਜੀ,
ਆ ਬਿਲਕੁਲ, ਪੰਚਾਇਤ ਨਾਲ ਮੇਰੀ ਗੱਲਬਾਤ ਹੋਈ ਹੁੰਦੀ ਰਹਿੰਦੀ ਹੈ। ਪੰਚਾਇਤ ਨੇ ਜਿਹੜਾ ਹੈ ਬੀਡੀਪੀਓ ਸਾਹਿਬ ਨਾਲ ਵੀ ਗੱਲ ਕੀਤੀ ਹੈ। ਜਿਹੜਾ ਇੱਥੇ ਪੰਚਾਇਤ ਸਕੱਤਰ ਜਿਹੜਾ ਜਿਹਦੀ ਡਿਊਟੀ ਬਣਦੀ ਹੈ ਰਿਕਾਰਡ ਦੇਣ ਦੀ, ਉਹ ਉਹਦੇ ਨਾਲ ਵੀ ਇਹਨਾਂ ਦੀ ਗੱਲ ਜਿਹੜੀ ਹੈ ਨਹੀਂ ਹੋ ਰਹੀ।
ਉਹ ਹਾਜ਼ਰ ਹੀ ਨਹੀਂ ਹੁੰਦਾ,
ਹੁਣ ਤਾਂ ਇਹ ਵੀ ਦੱਸਦੇ ਆ ਵੀ ਉਹ ਸਾਡਾ ਫੋਨ ਚੱਕਣਾ ਵੀ ਉਹ ਜਿਹੜਾ ਹੈ ਉਹਨੇ ਛੱਡ ਦਿੱਤਾ ਹੈ। ਸੋ ਇਸ ਤਰ੍ਹਾਂ ਅਹ, ਜਿਹੜਾ ਜ- ਜਿਹੜਾ ਮਤਲਬ ਉਹ ਕਿਤੇ ਹਾਜ਼ਰ ਨਹੀਂ ਹੋ ਰਿਹਾ, ਜਿਹੜਾ ਕੰਮ ਕਰਨਾ ਹੁੰਦਾ ਉਹਨੇ ਪਹਿਲ ਕਦਮੀ ਕਰਨੀ ਹੈ, ਕੋਈ ਰਜਿਸਟਰ ਮੇਨਟੇਨ ਕਰਨਾ ਹੈ, ਕੋਈ ਰਿਕਾਰਡ ਦੇਣਾ ਹੈ, ਉਹਦੇ ਤੋਂ ਵੀ ਅਜੇ ਵਿਰਵੇ ਬੈਠੇ ਆ।
ਹਾਜ਼ਰ ਹੀ ਨਹੀਂ ਹੋ ਰਿਹਾ ਡਿਊਟੀ ਤੇ।
ਸੋ ਇਸ ਕਾਰਨ ਜਿਹੜਾ ਹੈ ਕੰਮ ਬਹੁਤ ਪਿੱਛੇ ਹੋਇਆ ਹੋਇਆ। ਹੁਣ ਇਹ ਅ, ਉੱਚ ਅਧਿਕਾਰੀਆਂ ਤੱਕ ਵੀ ਇਹੋ ਜਿਹੜਾ ਹੈ ਕੋਸ਼ਿਸ਼ ਕਰ ਰਹੇ ਆ ਕਿ ਉਹਨਾਂ ਤੱਕ ਇਹ ਮਸਲਾ ਜਿਹੜਾ ਹੈ ਪਹੁੰਚਾਇਆ ਜਾਵੇ ਤਾਂ ਕਿ ਜਿਹੜਾ ਹੈ ਇਹ ਆਪਣੇ ਅ, ਨਿਰਵਿਘਨ ਤੌਰ ਤੇ ਪਿੰਡ ਦੇ ਵਿਕਾਸ ਵਿੱਚ ਆਪਣਾ ਹਿੱਸਾ ਪਾ ਸਕਣ।
ਜਿਹੜੀ ਇਹ ਜਿਹੜੀ ਇਹ ਪਿੰਡ ਦੀ ਪੰਚਾਇਤ ਆ, ਇਹ ਸਰਬਸੰਮਤੀ ਨਾਲ ਚੁਣੀ ਗਈ ਹੈ ਕਿ ਜਾਂ ਫਿਰ ਵੋਟਾਂ ਦੇ ਥਰੂ ਹੋਈ ਸੀ?
ਪਿੰਡ ਦੀ ਪੰਚਾਇਤ ਤਾਂ ਜਿਹੜੀ ਹੈ ਚੋਣਾਂ ਨਾਲ ਹੀ ਅ, ਚੁਣੀ ਗਈ ਸੀ, ਪਰ ਸਾਡੇ ਪਿੰਡ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਬਹੁਤੀ ਵਿਰੋਧਤਾ ਹੀ ਨਹੀਂ ਹੁੰਦੀ। ਬੜਾ ਸਿਆਣੇ ਲੋਕਾਂ ਦਾ ਪਿੰਡ ਹੈ ਉਹ, ਪੜ੍ਹੇ ਲਿਖੇ ਲੋਕਾਂ ਦਾ ਪਿੰਡ ਹੈ ਤੇ ਅ, ਇਸ ਕਰਕੇ ਇਦਾਂ ਦੀ ਕੋਈ ਜਿਹੜੀ ਹੈ ਬਹੁਤ ਵੱਡੀ ਵਿਰੋਧਤਾ ਨਹੀਂ ਹੁੰਦੀ ਇਸ ਤੋਂ ਕਿ ਕੋਈ- ਕੋਈ ਕਿਹੜੀ ਪਾਰਟੀ ਨਾਲ ਸੰਬੰਧ ਹੈ ਜਾਂ ਕਿਹੜੀ ਪਾਰਟੀ ਨਾਲ ਸੰਬੰਧ ਹੈ। ਅਸਲ ਵਿੱਚ ਮੁੱਦਾ ਬਹੁਤੇ ਲੋਕਾਂ ਦਾ ਇਹੋ ਹੀ ਹੈ ਵੀ ਪਿੰਡ ਦਾ ਵਿਕਾਸ ਜਿਹੜਾ ਹੈ ਉਹ ਹੋਣਾ ਚਾਹੀਦਾ। ਜੇ ਕੋਈ ਅਹ, ਕਿਸੇ ਪਾਰਟੀ ਨਾਲ, ਭਾਵੇਂ ਉਹ ਰਾਜ ਕਰਤੀ ਪਾਰਟੀ ਹੋਵੇ, ਜੇ ਉਹਦੇ ਨਾਲ ਮਿਲ ਕੇ ਵੀ ਇਸ ਤਰ੍ਹਾਂ ਦੀ ਗੱਲ ਹੋ ਸਕਦੀ ਹੋਵੇ ਤਾਂ ਉਹ ਕੀਤੀ ਜਾਣੀ ਚਾਹੀਦੀ।
ਠੀਕ ਹੈ। ਤੁਸੀਂ ਦੇਖਿਆ ਕਿ ਜਿਹੜੇ ਪਿੰਡ ਦੇ ਇਸ ਵੇਲੇ ਜਿਹੜੇ ਮੇਨ ਜਿਹੜੇ ਆ ਇੱਥੇ ਦੇ ਨਿਵਾਸੀ, ਉਹਨਾਂ ਨੇ ਗੱਲਬਾਤ ਕੀਤੀ ਹੈ। ਹੋਰ ਵੀ ਜਿਹੜੇ ਲੋਕ ਆ ਇੱਥੇ ਬੈਠੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਇੱਕ ਮਾਤਾ ਜੀ ਹੈ। ਮਾਤਾ ਜੀ, ਕੀ ਨਾਮ ਆਪਣਾ?
ਮਨਪ੍ਰੀਤ ਕੌਰ।
ਮਾਤਾ ਜੀ, ਤੁਸੀਂ ਇੱਥੇ ਕਾਫੀ ਚਿਰ ਤੋਂ ਰਹਿ ਰਹੇ ਹੋਵੋਗੇ ਤੇ ਇਸ ਵੇਲੇ ਤੁਸੀਂ ਕੀ ਦੇਖਦੇ ਹੋ ਕਿ ਪਿੰਡ ਵਿੱਚ ਕਿਹੜੀ ਕਿਹੜੀ ਚੀਜ਼ਾਂ ਦੀ ਕਮੀ ਹੈ?
ਹਾਂਜੀ। ਸਾਡੇ ਪਿੰਡ ਦੇ ਵਿੱਚ ਪਾਰਕ ਵੀ ਨਹੀਂ ਹੈਗਾ, ਡਿਸਪੈਂਸਰੀ ਵੀ ਹੈ ਨਹੀਂ ਗੀ ਅਤੇ ਬਾਕੀ ਹੋਰ ਜਿਹੜਾ ਮਾਜਿਆ ਨਾਲੀਆਂ ਦਾ ਕੰਮ ਸ਼ੁਰੂ ਹੋਇਆ ਅਤੇ ਉਹ ਹਜੇ ਵਿਚਕਾਰ ਹੀ ਪਿਆ ਅਤੇ ਉਹ ਵੀ ਚਾਹੀਦਾ।
ਹੂੰ ਹੂੰ ਅੱਛਾ, ਨਾਲੀਆਂ, ਗਲੀਆਂ ਜਿਹੜੀਆਂ ਉਹ।
ਹਾਂਜੀ, ਆਪਣੇ ਉੱਧਰਲੀ ਸਾਈਡ ਪਾਈਪ ਪਏ ਆ ਅਤੇ ਉਹ ਹਜੇ ਅਧੂਰਾ ਹੀ ਕੰਮ ਪਿਆ ਆ ਅਤੇ ਉਹ ਵੀ ਕੀਤਾ ਜਾਵੇ।
ਹੂੰ
ਬਾਕੀ ਹੋਰ ਵੀ ਬਹੁਤ ਸਾਰੇ ਛੋਟੇ ਛੋਟੇ ਕੰਮ ਆ ਜਿਹੜੇ ਕਰਨ ਵਾਲੇ ਪਏ।
ਤੇ ਜਿੱਦਾਂ ਜਿੱਦਾਂ ਅਸੀਂ ਜਦੋਂ ਅਸੀਂ ਐਂਟਰੀ ਕੀਤੀ ਆ, ਉਦੋਂ ਤੁਹਾਡੇ ਪਿੰਡ ਦੀ ਜਿਹੜੀ ਸੜਕ ਦੀ ਹਾਲਤ ਕਾਫੀ ਖਸਤਾ ਸੀਗੀ।
ਹਾਂਜੀ। ਹਾਂਜੀ ਹਾਂਜੀ।
ਇਹ ਸ਼ੁਰੂ ਤੋਂ ਇਦਾਂ ਸੀ ਕਿ ਜਾਂ ਹੁਣੀ ਹੋਈ ਆ?
ਨਹੀਂ ਨਹੀਂ, ਪਹਿਲੋਂ ਠੀਕ ਸੀਗੀ, ਹੁਣ ਜ਼ਿਆਦਾ ਹੀ ਖਰਾਬ ਹੋ ਗਈ ਉਹ ਹਾਲਾਤ।
ਕਿੰਨਾ ਕਿੰਨਾ ਕੁ ਚਿਰ ਹੋ ਗਿਆ?
ਸੜਕਾਂ ਤਾਂ ਫਿਰ ਇੱਦਾਂ ਹੀ ਆ, ਫਿਰ ਹੋ ਹੀ ਜਾਂਦੀਆਂ, ਟੁੱਟਦੀਆਂ ਭੱਜਦੀਆਂ ਰਹਿੰਦੀਆਂ ਵਿੱਚ ਆਬਾਦੀ ਆ ਨਾ, ਫਿਰ ਕਾਫੀ ਦੇਰ ਹੋ ਗਈ ਆ ਇਸ ਤਰ੍ਹਾਂ ਹੀ ਆ।
ਤੇ ਸਰਕਾਰ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਇਸ ਪਿੰਡ ਦੇ ਲਈ?
ਸਰਕਾਰ ਨੂੰ ਅਸੀਂ ਇਹ ਕਹਿੰਦੇ ਹਾਂ ਵੀ ਸਾਡੇ ਪਿੰਡ ਦਾ ਜਿਹੜਾ ਵਿਕਾਸ ਆ ਉਹ ਕੀਤਾ ਜਾਵੇ, ਜੋ ਕੋਈ ਜਿਹੜੀ ਕਮੀ ਆ ਪਿੰਡ ਦੇ ਵਿੱਚ ਉਹ ਕੀਤੀ ਜਾਵੇ ਵਧੀਆ ਢੰਗ ਦੇ ਨਾਲ ਕੀਤੀ ਜਾਵੇ।
ਹੂੰ ਠੀਕ ਆ ਜੀ, ਠੀਕ ਠੀਕ। ਤੁਸੀਂ ਦੇਖਿਆ ਕਿ ਜਿਹੜੇ ਇੱਥੇ ਦੇ ਲੋਕ ਆ, ਉਹਨਾਂ ਨੇ ਆਪਣੇ ਵੱਖ-ਵੱਖ ਜਿਹੜੇ ਮੁੱਦੇ ਆ ਉਹ ਦੱਸੇ ਆ। ਹੋਰ ਵੀ ਜੇ ਪਿੰਡ ਦੀ ਸੱਥ ਦਾ ਜਿਹੜਾ ਇੱਕ ਪ੍ਰੋਗਰਾਮ ਆ, ਤੁਸੀਂ ਦੇਖ ਸਕਦੇ ਹੋ ਇਸ ਵੇਲੇ ਜਿਹੜਾ ਬੋਹੜ ਦਾ ਦਰਖਤ ਹੈ, ਪੁਰਾਣੇ ਸਮੇਂ ਦੀ ਜਿਹੜੀ ਯਾਦ ਹੈ ਇਹ ਤਾਜ਼ਾ ਹੋ ਰਹੀ ਹੈ। ਇੱਥੇ ਗੱਲਬਾਤ ਕਰਦੇ ਆ, ਹੋਰ ਵੀ ਇੱਥੇ ਜਿਹੜੇ ਲੋਕ ਆ ਉਹਨਾਂ ਬੈਠੇ। ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਮ ਦਲੀਪ ਕੁਮਾਰ ਹੈ।
ਹਾਂਜੀ ਸਰ, ਜਿਹੜਾ ਇਸ ਵੇਲੇ ਤੁਸੀਂ ਇਸ Kharal Kalan ਦੇ ਨਿਵਾਸੀ ਹੋ, ਕੀ ਕਹਿਣਾ ਚਾਹੋਗੇ? ਕਿਉਂਕਿ ਇਸ ਇਸ ਵੇਲੇ ਜੈਸੇ ਜਦੋਂ ਅਸੀਂ ਗੱਲਬਾਤ ਕੀਤੀ ਉਹਨਾਂ ਨੇ ਦੱਸਿਆ ਕਿ ਪਿੰਡ ਵਿੱਚ ਬਹੁਤ ਚੀਜ਼ਾਂ ਦੀ ਕਮੀ ਹੈ ਜਿਹੜੀ ਹਾਲੇ ਤੱਕ ਅਧੂਰੀ ਹੈ, ਜਿਹੜੀ ਹੁਣ ਇਸ ਵੇਲੇ ਸਰਕਾਰ ਨੂੰ ਪੂਰੀ ਕਰਨੀ ਚਾਹੀਦੀ। ਤੁਸੀਂ ਕੀ ਕਹਿਣਾ ਚਾਹੋਗੇ?
ਆਹ ਪਿੰਡ ਦੀਆਂ ਜਿਹੜੀਆਂ ਗਲੀਆਂ ਆ ਕਿ ਪੱਕੀਆਂ ਹੋਣੀਆਂ ਚਾਹੀਦੀਆਂ, ਜਿੱਥੇ ਪਾਣੀ ਖੜ੍ਹਾ ਹੋ ਜਾਂਦਾ ਹੈ ਉਹ ਸਹੀ ਹੋਣਾ ਚਾਹੀਦਾ, ਉਹਨੂੰ ਉੱਚਾ ਕਰਨਾ ਚਾਹੀਦਾ। ਘਰਾਂ 'ਚ ਪਾਣੀ ਵੜ ਜਾਂਦੇ ਆ ਅਤੇ ਜਿਹੜੀ ਸੜਕ ਬਣੀ ਹੈ ਉਹ ਠੀਕ ਸਹੀ ਨਹੀਂ ਬਣੀ ਦੋ ਸਾਲਾਂ ਤੋਂ, ਉਹ ਪਾਣੀ ਖੜ੍ਹਾ ਹੋ ਜਾਂਦਾ ਹੈ। ਮੀਂਹ ਦੇ ਬਰਸਾਤ ਦੀ ਵਜ੍ਹਾ ਨਾਲ ਸੜਕ ਫਿਰ ਦੁਬਾਰਾ ਨੀਵੀਂ ਹੋ ਗਈ, ਉਹ ਘਰਾਂ 'ਚ ਪਾਣੀ ਪਾ ਕੇ ਵੜ ਜਾਂਦਾ, ਉਹ ਸਹੀ ਹੋਣਾ ਚਾਹੀਦਾ। ਅਤੇ ਜਿਹੜੀਆਂ ਨਾਲੀਆਂ ਹੈਗੀਆਂ ਉਹ ਸਾਰੀਆਂ ਅੰਡਰਗਰਾਊਂਡ ਦੀਆਂ ਹੋਣੀ ਚਾਹੀਦੀਆਂ। ਸੀਵਰੇਜ ਪਿਆ ਹੈ, ਉਹਦੇ ਵਿੱਚ ਜਾਣਾ ਚਾਹੀਦਾ ਹੈ ਜੋ ਵੀ ਹੋ ਸਕਦਾ ਹੈ ਪਾਣੀ।
ਪੀਣ ਵਾਲੇ ਪਾਣੀ ਦੀ ਕੋਈ ਸਮੱਸਿਆ ਹੈਗੀ ਇੱਥੇ?
ਨਹੀਂ, ਪੀਣ ਵਾਲਾ ਪਾਣੀ ਮਿਲਦਾ ਹੈ, ਠੀਕ ਹੈ, ਪੀਣ ਵਾਲਾ ਪਾਣੀ ਠੀਕ ਠੀਕ ਹੈ ਪਾਣੀ ਵੀ ਬੜਾ ਠੀਕ ਹੈ।
ਠੀਕ ਹੈ, ਮਿਲਦਾ। ਤੇ ਜਿਹੜੀ ਜਿਹੜੀ ਹੋਰ ਕੋਈ ਤੁਹਾਡੀ ਨਜ਼ਰ 'ਚ ਕੋਈ ਹੋਰ ਜਿਹੜੀਆਂ ਕਮੀਆਂ ਆ, ਸਿਰਫ ਜਿਹੜੀ ਤੁਸੀਂ ਦੱਸਿਆ ਹੁਣ ਕਿ ਇੱਕ ਨਾਲੀਆਂ ਦੀ ਪ੍ਰੋਬਲਮ ਆ, ਗਲੀਆਂ ਦੀ ਪ੍ਰੋਬਲਮ ਆ।
ਹੂੰ। ਹਾਂ, ਗਲੀਆਂ ਦੀ ਪ੍ਰੋਬਲਮ ਹੈ, ਗਲੀਆਂ ਦੀ ਪ੍ਰੋਬਲਮ ਹੈ, ਉਹ ਘਰਾਂ ਜਾ ਕੇ ਪਾਣੀ ਵੜ ਜਾਂਦਾ ਹੈ, ਉਹ ਸਹੀ ਹੋਣਾ ਚਾਹੀਦਾ ਹੈ। ਪੁਰਾਣੇ ਮਤਲਬ ਘਰ ਬਣਾਏ ਆ, ਜਿਹਦੇ ਕੋਲ ਨਹੀਂ ਪੈਸੇ ਉੱਚਾ ਕਰਨ ਲਈ ਤਾਂ ਉਹ ਉਹਦੇ ਹਿਸਾਬ ਦੇ ਨਾਲ ਉਹ ਗ- ਗਲੀ ਵਗੈਰਾ ਉੱਚੀ ਹੋਣੀ ਚਾਹੀਦੀ ਹੈ, ਉਹ ਪ੍ਰੋਪਰ ਇੰਟਰਲੋਕਿੰਗ ਹੋ ਕੇ ਟਾਈਲਾਂ ਲੱਗਣੀ ਚਾਹੀਦੀ ਹੈ।
ਠੀਕ ਹੈ, ਤੁਸੀਂ ਦੇਖਿਆ ਇੱਥੇ ਹੋਰ ਵੀ ਜਿਹੜੇ ਇੱਥੇ ਬੈਠੇ ਨੇ ਲੋਕ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਸਰ, ਕੀ ਨਾਮ ਆਪਣਾ?
ਅਵਤਾਰ ਸਿੰਘ ਤਾਰੀ ਜੀ।
ਹਾਂਜੀ ਸਰ, ਜੇ ਇਸ ਵੇਲੇ ਜੇ ਅਸੀਂ ਗੱਲ ਕਰੀਏ ਤੁਹਾਡੇ ਪਿੰਡ ਦੀ ਕਿ ਬਹੁਤ ਚੀਜ਼ਾਂ ਜਿਹੜੀਆਂ ਆ ਉਹ ਇੱਥੇ ਚੀਜ਼ਾਂ ਦੀ ਕਮੀ ਆ, ਤੁਸੀਂ ਕੀ ਕਹਿਣਾ ਚਾਹੋਗੇ?
ਕਮੀ ਤਾਂ ਹੈਗੀ ਆ, ਸਰਕਾਰ ਦਾ ਕੋਈ ਧਿਆਨ ਹੀ ਹੈ ਨਹੀਂਗਾ ਪਿੰਡਾਂ ਵੱਲ। ਮਤਲਬ ਕੋਈ ਪੈਸਾ ਭੇਜਣਾ, ਮਤਲਬ ਬਲਾਕ ਵੱਲੋਂ ਕੋਈ ਪੈਸੇ ਆਉਣੇ ਚਾਹੀਦੇ ਆ। ਪਿੰਡ ਮਤਲਬ ਤਦੇ ਤਰੱਕੀ ਕਰੂਗਾ ਜੇ ਮਤਲਬ ਸਰਪੰਚ ਤਦੇ ਕੰਮ ਕਰ ਸਕਦਾ ਜੇ ਗ੍ਰਾਂਟ ਕੋ ਆਵੇ ਤਾਂ। ਗ੍ਰਾਂਟ ਕੋ ਬੰਦ ਪਈ ਆ, ਕੋਈ ਚਾਰਜ ਨਹੀਂ ਮਿਲ ਰਿਹਾ, ਕੋਈ ਗੱਲ ਨਹੀਂ ਹੋ ਰਹੀ। ਮਤਲਬ ਬਲਾਕ ਆਪਣੀ ਮਰਜ਼ੀ ਨਾਲ, ਪੰਚਾਇਤ ਅਫਸਰ ਆਪਣੀ ਮਰਜ਼ੀ ਨਾਲ ਕੰਮ ਕਰਦੇ ਆ। ਮਤਲਬ ਪੰਚਾਇਤ ਤੇ ਸਰਪੰਚ ਤੇ ਸਰਪੰਚ ਆਪਣੀ ਨਰੋਲ ਮਰਜ਼ੀ ਨਾਲ ਕੰਮ ਨਹੀਂ ਕਰ ਸਕਦਾ।
ਤੁਸੀਂ ਇਸ ਦੇ ਸਬੰਧ ਵਿੱਚ ਐਮਐਲਏ ਸਾਹਿਬ ਨਾਲ ਗੱਲਬਾਤ ਕੀਤੀ ਆ?
ਨਹੀਂ ਜੀ।
ਤੇ ਹੋਰ?
ਐਮਐਲਏ ਆਪੋਜੀਸ਼ਨ ਪਾਰਟੀ ਦੇ ਐਮਐਲਏ ਆ। ਜਿਸ ਜਿਸ ਪਾਰਟੀ ਦੀ ਸਰਕਾਰ ਹੁੰਦੀ ਆ, ਮਤਲਬ ਸਾਡੇ ਪਿੰਡ ਦਾ ਕੰਮ ਤਦੇ ਨਹੀਂ ਹੋਇਆ ਜਦੋਂ ਸਰਕਾਰ ਬਣਦੀ ਆ, ਮਤਲਬ ਦੂਜੇ ਦੀ ਬਣਦੀ ਆ।
ਮਤਲਬ ਓਪੋਜ਼ਿਟ ਪਾਰਟੀ ਦੀ ਬਣਦੀ ਹੈ, ਜਿਸ ਕਰਕੇ ਮਤਲਬ ਵਿਕਾਸ ਨਹੀਂ ਹੁੰਦਾ।
ਅਖ- ਸਾਡਾ ਪਿੰਡ ਇਦਾਂ ਦਾ ਵੀ ਮਤਲਬ ਇਲੈਕਸ਼ਨ ਨਾਲ ਚੋਣ ਹੋਈ ਆ, ਇੱਕ ਪਾਰਟੀ ਦੀ ਪੰਚਾਇਤ ਬਣੀ ਆ, ਪੰਜੇ ਮੈਂਬਰ ਇੱਕ ਪਾਰਟੀ ਦੇ ਆ, ਸਰਪੰਚ ਇੱਕ ਪਾਰਟੀ ਦਾ, ਮਤਲਬ ਦੂਜੀ ਪਾਰਟੀ ਦਾ ਕੋਈ ਬੰਦਾ ਨਹੀਂ ਬਣਿਆ।
ਜਿੱਦਾਂ ਸਰਕਾਰ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਸਾਡੇ ਪਿੰਡ ਨਸ਼ਿਆਂ ਵਾਲਾ ਕੰਮ ਹੀ ਹੈ ਨਹੀਂਗਾ।
ਤੁਹਾਡਾ ਪਿੰਡ ਬਿਲਕੁਲ ਇਸ ਵੇਲੇ ਅਹ, ਮਤਲਬ ਨਸ਼ੇ ਵਾਲਾ ਬਿਲਕੁਲ ਖਤਮ ਹੋ ਚੁੱਕਾ ਹੈ।
ਸਾਡੇ ਪਿੰਡ ਇਦਾਂ ਦਾ ਕੋਈ ਕੰਮ ਹੈ ਨਹੀਂ ਵੀ ਜਿਹੜਾ ਬੰਦਾ ਚਿੱਟਾ ਚੁੱਟਾ ਪੀਂਦਾ, ਇਦਾਂ ਦਾ ਕੰਮ ਹੈ ਨਹੀਂ ਕੋਈ ਵੀ।
ਕੀ ਕਹਿਣਾ ਚਾਹੋਗੇ ਇਹ ਜਿਹੜੀ ਮੁਹਿੰਮ ਸਰਕਾਰ ਨੇ ਚਲਾਈ ਹੈ?
ਸਰਕਾਰ ਦੀ ਮੁਹਿੰਮ ਤਾਂ ਇਹ ਸਰਕਾਰ ਚਲਾਈ ਜਾਂਦੀ ਆ, ਮੁਹਿੰਮਾਂ ਸਰਕਾਰ ਨੇ ਬਥੇਰੀਆਂ ਚਲਾਈਆਂ ਆ।
ਹੂੰ
ਮਤਲਬ ਭਗਵੰਤ ਮਾਨ ਨੇ, ਚੀਫ ਮਿਨਿਸਟਰ ਸਾਹਿਬ ਨੇ ਬਹੁਤ ਮੁਹਿੰਮਾਂ ਚਲਾਈਆਂ ਆ। ਇਹ ਮੁਹਿੰਮ ਕੋਈ ਇਦਾਂ ਦੀ ਨਹੀਂ ਗੀ, ਇਹ ਪੁਰਾਣੀ ਮੁਹਿੰਮ ਤੋਂ ਚੱਲੀ ਆਉਂਦੀ ਆ।
ਠੀਕ ਹੈ, ਤੁਸੀਂ ਦੇਖਿਆ ਕਿ ਜੇ ਅਸੀਂ ਗੱਲਬਾਤ ਕਰੀਏ ਇਸ ਪਿੰਡ ਦੇ ਮੁੱਦਿਆਂ ਦੀ ਜਾਂ ਜੋ ਵੀ ਪਿੰਡ ਵਿੱਚ ਜਿਹੜੀਆਂ ਕਮੀਆਂ ਆ ਜੋ ਰਹਿੰਦੀਆਂ ਹਨ, ਕਿਉਂਕਿ ਜ਼ਿਆਦਾਤਰ ਜਿਹੜੇ ਨਿਵਾਸੀ ਉਹ ਕਹਿੰਦੇ ਆ ਕਿ ਓਪੋਜੀਸ਼ਨ ਪਾਰਟੀ ਦੀ ਸਰਕਾਰ ਹੋਣ ਕਰਕੇ ਇਹ ਪਿੰਡ ਜਿਹੜਾ ਅਣਗੌਲਿਆ ਕੀਤਾ ਜਾ ਰਿਹਾ ਹੈ। ਹੋਰ ਵੀ ਮੈਮ ਸਾਡੇ ਨਾਲ ਇੱਥੇ ਮੌਜੂਦ ਹੈ। ਹਾਂਜੀ ਮੈਮ, ਕੀ ਨਾਮ ਆਪਣਾ?
ਕਮਲੇਸ਼ ਕੁਮਾਰੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਬਾਕੀਆਂ ਨਾਲ ਤਾਂ ਗੱਲਬਾਤ ਕੀਤੀ ਅਸੀਂ, ਉਹਨਾਂ ਨੇ ਕਿਹਾ ਕਿ ਬਹੁਤ ਸਾਰੀਆਂ ਜਿਹੜੀਆਂ ਪਿੰਡ ਵਿੱਚ ਜਿਹੜੀਆਂ ਸੁਵਿਧਾਵਾਂ ਦੀ ਕਮੀ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਕਾਫੀ ਹੈਗੀਆਂ, ਕਿਉਂਕਿ ਸਾਡੇ ਤਾਂ ਪਿਛਲੀ ਸਰਕਾਰ 'ਚ ਹੀ ਪੈਸਾ ਥੋੜਾ ਸੀਗਾ, ਥੋੜਾ ਸਾਡੀਆਂ ਗਲੀਆਂ ਬੜੀਆਂ ਪੱਕੀਆਂ ਹੋਈਆਂ, ਕੋਈ ਜ਼ਿਆਦਾ ਨਹੀਂ ਸੀ ਸਾਨੂੰ ਮਿਲਿਆ। ਜਿੱਦਾਂ ਕਈ ਕੰਮ ਸਾਡੇ ਰਹਿ ਗਏ ਕਰਨ ਵਾਲੇ।
ਕਿਹੜੇ ਕਿਹੜੇ ਉਹ ਕੰਮ ਹੁਣ ਰਹਿੰਦੇ ਆ?
ਪਾਣੀ ਦਾ ਨਿਕਾਸ ਛੱਪੜ ਆ ਇੱਧਰ ਸਾਡੇ ਤੇ, ਉਹ ਬਲਕਿ ਓਵਰਲੋਡ ਹੋ ਕੇ ਪਾ ਸੜਕ ਤੇ ਆ ਜਾਂਦਾ ਪਾਣੀ ਸਾਰਾ। ਉਹਨੂੰ ਹੈਗਾ ਵੀ ਉਹਦਾ ਥੋੜਾ ਰਿਪੇਅਰ ਹੋਵੇ, ਵਧੀਆ ਪਾਣੀ ਥੱਲੇ ਜਾਵੇ। ਬਾਕੀ ਜਿੱਥੇ ਹੁਣ ਸਾਡਾ ਪਾਣੀ ਦਾ ਸਪਲਾਈ ਦਾ, ਉੱਥੇ ਵੀ ਛੱਪੜ ਹੌਲੀ ਹੌਲੀ ਭਰ ਰਿਹਾ, ਉਹਦਾ ਵੀ ਅੱਗੇ ਪਤਾ ਨਹੀਂ ਵੀ ਕਿੱਥੇ ਜਾਣਾ ਪਾਣੀ। ਪਾਣੀ ਦਾ ਜ਼ਿਆਦਾ ਸਾਡੇ ਵਿਕਾਸ ਦੀ ਪ੍ਰੋਬਲਮ, ਬਾਕੀ ਤਾਂ ਚਲੋ ਸਭ ਠੀਕ ਹੀ ਆ।
ਬਰਸਾਤਾਂ ਦੇ ਮੌਸਮ ਵਿੱਚ ਜਿੱਦਾਂ ਹੁਣ ਬਰਸਾਤ ਸ਼ੁਰੂ ਹੋ ਗਈ ਹੈ, ਆਸੇ-ਪਾਸੇ ਘਾਹ ਬਹੁਤ ਉੱਗ ਜਾਂਦਾ ਆ, ਇਸ ਵੇਲੇ ਕਈ ਬਿਮਾਰੀਆਂ ਲੱਗਣ ਦਾ ਡਰ ਹੈ।
ਹਾਂਜੀ। ਹਾਂਜੀ।
ਇਸ ਸਬੰਧ ਵਿੱਚ ਜਿੱਦਾਂ ਕੋਈ ਬੀਡੀਓ ਪੀਓ ਦੇ ਜਿਹੜੇ ਅਧਿਕਾਰੀ ਆ, ਤੁਹਾਡੀ ਪੰਚਾਇਤ ਨੇ ਉੱਥੇ ਜਾ ਕੇ ਕੋਈ ਗੱਲਬਾਤ ਕੀਤੀ ਹੈ ਕਿ ਸਾਡੇ ਪਿੰਡ ਵਿੱਚ ਕੋਈ ਦਵਾਈਆਂ ਦਾ ਛਿੜਕਾਅ ਕੀਤਾ ਜਾਵੇ?
ਹਾਂਜੀ। ਹਾਂਜੀ। ਅਜੇ ਤੱਕ ਤਾਂ ਨਹੀਂ ਜੀ ਕੋਈ ਵੀ ਹੋਇਆ, ਨਾ ਤਾਂ ਪਿਛਲੇ ਸਾਲ ਕੋਈ ਸਪਰੇਅ ਹੋਈ ਆ ਤਾਂ ਨਾ ਕੋਈ ਘਾਹ ਘੁੰਮ ਮਰਿਆ ਲੱਗ।
ਇੱਥੇ ਪਿੰਡ ਦੇ ਹੋਰ ਵੀ ਜਿਹੜੇ ਲੋਕ ਆ ਇੱਥੇ ਬੈਠੇ ਹਨ, ਗੱਲਬਾਤ ਕਰਦੇ ਆ। ਜਿਹੜੇ ਇੱਥੇ ਮਾਤਾ ਜੀ, ਮਾਤਾ ਜੀ ਕੀ ਨਾਮ ਆਪਣਾ?
ਨਿਰਮਲ ਕੌਰ।
ਮਾਤਾ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਰਹਿੰਦਿਆਂ ਨੂੰ?
ਹੋ ਗਏ ਤੀਹ ਪੈਂਤੀ ਸਾਲ ਹੋ ਗਏ।
ਤੀਹ ਪੈਂਤੀ ਸਾਲ ਹੋ ਗਏ।
ਹਾਂਜੀ।
ਇਸ ਪਿੰਡ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਪਿੰਡ ਬਹੁਤ ਚੰਗਾ ਹੈ, ਸਾਡਾ ਪਿੰਡ ਬਹੁਤ ਚੰਗਾ, ਸਾਫ ਸੁਥਰਾ ਹੈ। ਆਹ ਸੜਕਾਂ ਟੁੱਟੀਆਂ, ਇਹ ਬਣਾ ਦਿਓ।
ਤੇ ਪਾਣੀ ਦੀ ਸਮੱਸਿਆ ਕੋਈ ਹੈਗੀ ਹੈ ਪੀਣ ਵਾਲੇ ਦੀ?
ਪਾਣੀ ਦੀ ਕੋਈ ਟੈਂਕੀ ਨਹੀਂ, ਸਰਕਾਰੀ ਟੈਂਕੀ ਆ, ਲੱਗੀਆਂ ਟੂਟੀਆਂ, ਵਰਤੀ ਦਾ ਪਾਣੀ।
ਸਰਕਾਰੀ ਟੈਂਕੀ ਜਿਹੜੀ ਕੋਈ? ਹੂੰ। ਤੇ ਸੀਵਰੇਜ?
ਸੀਵਰੇਜ ਆ ਭਰ ਜਾਂਦੇ ਆ, ਜੇ ਗਾਰ ਉੱਪਰ ਦੀ ਆਉਣ ਲੱਗ ਪੈਂਦੀ ਹੈ।
ਅਤੇ ਸੀਵਰੇਜ ਦੀ ਕੋਈ ਸਫਾਈ ਸੁਈ ਹੋਈ ਹੈ?
ਹਾਂਜੀ, ਕਰਦੇ ਨੇ।
ਕਰਦੇ ਰਹਿੰਦੇ ਹੌਲੀ ਹੌਲੀ।
ਹਾਂਜੀ।
ਠੀਕ ਹੈ ਜੀ। ਹੋਰ ਵੀ ਗੱਲਬਾਤ ਕਰਦੇ ਆ ਇੱਥੇ ਜਿਹੜੇ ਮੇਨ ਇੱਥੇ ਦੇ ਲੋਕ ਆ, ਇੱਥੇ ਦੀ ਗੱਲਬਾਤ ਜਿਹਨਾਂ ਨੇ ਕੀਤੀ ਹੈ। ਮਾਨਕ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਇਸ ਵੇਲੇ ਤੁਸੀਂ ਦੱਸਿਆ ਕਿ ਬਹੁਤ ਸਾਰਾ ਜਿਹੜਾ ਆ ਉਹ ਕਮੀਆਂ ਇਸ ਪਿੰਡ ਦੇ ਵਿੱਚ?
ਦੇਖੋ, ਗੱਲ ਇਹ ਹੈ ਜੀ ਕਿ ਸਰਕਾਰਾਂ ਨੂੰ ਜਿਹੜਾ ਹੈ ਨਾ ਉਹ ਵਿਕਾਸ ਦੇ ਜਿਹੜੇ ਕੋਈ ਟੀਚੇ ਮਿੱਥਣੇ ਚਾਹੀਦੇ ਆ, ਕਿਉਂਕਿ ਪਿੰਡ ਜਿਹੜੇ ਆ ਮੈਂ ਸਮਝਦਾ ਕਿ ਅਜੇ ਵੀ ਸ਼ਹਿਰਾਂ ਦੇ ਮੁਕਾਬਲੇ ਤੇ ਵਿਕਾਸ ਤੋਂ ਬਹੁਤ ਪਿੱਛੇ ਨੇ। ਖਾਸ ਤੌਰ ਤੇ ਜਿਹੜੇ ਸਕੂਲਾਂ ਦੀ ਸਥਿਤੀ ਹੈ ਜਾਂ ਜਿਹੜੇ ਸਿਹਤ ਕੇਂਦਰ ਨੇ, ਉਹਨਾਂ ਦੀ ਹਾਲਤ ਬਹੁਤ ਮਾੜੀ ਹੈ, ਜਾਂ ਮਤਲਬ ਦੂਰ ਦੂਰ ਹੈਗੇ ਨੇ, ਜਾਣਾ ਪੈਂਦਾ ਜੇ ਕੁਛ ਮਤਲਬ ਸਿਹਤ ਨਾਲ ਸਮੱਸਿਆ ਪੈਦਾ ਹੁੰਦੀ ਹੈ ਤੇ ਉਹ ਇੱਥੇ ਘੱਟੋ ਘੱਟ ਸਾਨੂੰ ਪੰਜ ਛੇ ਕਿਲੋਮੀਟਰ ਤੇ ਜਿਹੜਾ ਹੈ ਉਹ ਤੋਂ ਉਰਾਂ ਕੋਈ ਨਹੀਂ ਮਿਲਦਾ। ਇਸੇ ਤਰ੍ਹਾਂ ਸਕੂਲ ਜਿਹੜਾ ਸਾਡੇ ਕੋਲ ਇੱਥੇ ਪ੍ਰਾਇਮਰੀ ਸਕੂਲ ਆ, ਜਿਹੜਾ ਮਿਡਲ ਸਕੂਲ ਵੀ ਆ, ਉਹ ਵੀ ਪਿੰਡ ਦੇ ਵਿੱਚ ਹੈਗਾ ਛੇਵੀਂ ਤੋਂ ਅੱਠਵੀਂ ਤੱਕ ਜਿੱਥੇ ਬੱਚੇ ਨੇ, ਪਰ ਉਹਦੀ ਹਾਲਤ ਵੀ ਬੜੀ ਮਾੜੀ ਹੈ ਕਿਉਂਕਿ ਬੱਚੇ ਬਹੁਤ ਘੱਟ ਨੇ, ਬਹੁਤ ਥੋੜ੍ਹੇ ਬੱਚੇ ਨੇ, ਮੈਂ ਖਿਆਲ ਤੀਹ ਤੋਂ ਵੀ ਸ਼ਾਇਦ ਘੱਟ ਬੱਚੇ ਨੇ ਉੱਥੇ। ਇਸ ਕਾਰਨ ਉਹ ਬਹੁਤੇ ਲੋਕ ਵੀ ਜਿਹੜੇ ਨੇ ਉਹ ਇਹਨਾਂ ਸਰਕਾਰੀ ਸਕੂਲਾਂ ਦੇ ਵਿੱਚ ਵਿਸ਼ਵਾਸ ਨਹੀਂ ਕਰਦੇ, ਆਪਣੇ ਬੱਚੇ ਇੱਥੇ ਦਾਖਲ ਨਹੀਂ ਕਰਾਉਂਦੇ ਤੇ ਉਹਨਾਂ ਨੇ ਆਪਣੇ ਬੱਚੇ ਜਿਹੜੇ ਆ ਉਹ ਪ੍ਰਾਈਵੇਟ ਸਕੂਲਾਂ ਵਿੱਚ ਦਾਖਲ ਕਰਾਏ ਹੋਏ ਨੇ। ਇਸ ਕਾਰਨ ਜਿਹੜਾ ਹੈ ਲੋਕਾਂ ਦਾ ਵਿਸ਼ਵਾਸ ਇਹਦੇ ਵਿੱਚ ਨਹੀਂ ਬਣ ਸਕਿਆ, ਕਿਉਂਕਿ ਕਈ ਵਾਰੀ ਟੀਚਰਾਂ ਦੀਆਂ ਪੋਸਟਾਂ ਖਾਲੀ ਹੁੰਦੀਆਂ ਨੇ, ਕਈ ਜਿਹੜੇ ਜਿਹੜੀਆਂ ਸਹੂਲਤਾਂ ਦੂਜੇ ਸਕੂਲਾਂ ਵਿੱਚ ਨੇ ਉਹ ਸਰਕਾਰੀ ਸਕੂਲ ਵਿੱਚ ਪ੍ਰਾਪਤ ਨਹੀਂ ਹੁੰਦੀਆਂ। ਸੋ ਇਸ ਕਾਰਨ ਮੈਂ ਸਮਝਦਾ ਹਾਂ ਕਿ ਇਹਨਾਂ ਸਮੱਸਿਆਵਾਂ ਵੱਲ ਸਰਕਾਰਾਂ ਨੂੰ ਜਿਹੜਾ ਹੈ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ। ਦੂਸਰਾ ਇਹ ਹੈ ਕਿ ਜਿਹੜਾ ਮੇਨ ਤੌਰ ਦੇ ਉੱਤੇ ਇਹ ਵਿਤਕਰਾ ਕੀਤਾ ਜਾਂਦਾ ਹੈ ਕਿ ਜਿਹੜਾ ਕੋਈ ਐਮ ਐਲ ਏ ਬਣਦਾ ਹੈ, ਉਹ ਜੇ ਵਿਰੋਧੀ ਪਾਰਟੀ ਦਾ ਐਮ ਐਲ ਏ ਆ ਤੇ ਉਹਨਾਂ ਪਿੰਡਾਂ ਨੂੰ ਗ੍ਰਾਂਟ ਦੇਣ ਦੇ ਵਿੱਚ ਵੀ ਜਿਹੜਾ ਹੈ ਉਹ ਬਹੁਤ ਸਾਰੇ ਵਿਤਕਰੇ ਹੁੰਦੇ ਆ। ਸਰਕਾਰਾਂ ਨੂੰ ਇਸ ਪੱਖ ਤੋਂ ਜ਼ਰੂਰ ਸੋਚਣ ਦੀ ਲੋੜ ਹੈ ਕਿ ਵਿਕਾਸ ਤਾਂ ਸਾਰੇ ਸਮੁੱਚੇ ਪੰਜਾਬ ਦਾ ਹੋਣਾ ਚਾਹੀਦਾ ਹੈ ਜਾਂ ਸਮੁੱਚੇ ਉਸ ਇਲਾਕੇ ਦਾ ਹੋਣਾ ਚਾਹੀਦਾ ਹੈ, ਬਜਾਏ ਇਸ ਦੇ ਕਿ ਇਹ ਦੇਖਿਆ ਜਾਵੇ ਕਿ ਇਸ ਇਸ ਇਲਾਕੇ ਚੋਂ, ਇਸ ਹਲਕੇ ਵਿੱਚੋਂ ਕਿਹੜਾ ਐਮ ਐਲ ਏ ਜਿੱਤਿਆ ਹੋਇਆ ਹੈ, ਉਸ ਨੂੰ ਦੇਣੀ ਹੈ ਗ੍ਰਾਂਟ। ਤੋਂ ਇਸ ਤਰ੍ਹਾਂ ਗੱਲ ਕਰਕੇ ਜਿਹੜਾ ਹੈ ਬਹੁਤ ਸਾਰੀਆਂ ਘਾਟਾਂ ਜਿਹੜੀਆਂ ਨੇ ਉਹ ਚਿਰਾਂ ਤੋਂ ਚੱਲਦੀਆਂ ਆ ਰਹੀਆਂ ਨੇ ਜਿਹੜੀਆਂ।
ਮਾਨਕ ਸਾਹਿਬ, ਤੁਸੀਂ ਇਸ ਵੇਲੇ ਇਹ ਪਿੰਡ ਦੀ ਪੰਚਾਇਤ ਦੇ ਨ- ਨਾਤੇ ਕੀ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਆ ਦੇਖੋ, ਮੈਂ ਤੇ ਸਰਕਾਰ ਨੂੰ ਅਪੀਲ ਕਰਨੀ ਚਾਹੁੰਦਾ ਹਾਂ ਕਿ ਜੇ ਚੋਣਾਂ ਰਾਹੀਂ ਲੋਕਾਂ ਦੀ ਜਿਹੜੀ ਚੁਣੀ ਹੋਈ ਸਰਕਾਰ ਆ, ਜੇ ਉਹ ਚੁਣ ਕੇ ਮਤਲਬ ਇੰਨੇ ਮਹੀਨਿਆਂ ਤੋਂ ਬੈਠੀ ਹੋਈ ਹੈ, ਜੇ ਉਹ ਕੰਮ ਹੀ ਨਹੀਂ ਕਰੇ, ਕੋਈ ਪਿੰਡ ਪਿੰਡ ਦੇ ਵਿਕਾਸ ਵਿੱਚ ਕੋਈ ਹਿੱਸਾ ਨਹੀਂ ਪਾਏਗੀ, ਤੇ ਉਹ ਚੋਣਾਂ ਦਾ ਵੀ ਕੋਈ ਮਹੱਤਵ ਨਹੀਂ ਰਹਿ ਜਾਂਦਾ। ਸੋ ਸਰਕਾਰ ਨੂੰ ਚਾਹੀਦਾ ਹੈ ਕਿ ਇੱਕ ਤਾਂ ਪੂਰਾ ਰਿਕਾਰਡ ਜਿਹੜਾ ਹੈ ਹੁਣ ਤੱਕ ਜਿਹੜਾ ਹੈ ਜਿਹੜਾ ਨਹੀਂ ਦਿੱਤਾ ਗਿਆ, ਇਹ ਭਾਵੇਂ ਅਧਿਕਾਰੀਆਂ ਦਾ ਕਸੂਰ ਹੋਵੇ ਜਾਂ ਉਤਲੇ ਜਿਹੜੇ ਹਾਈ ਹਾਈਲੀ ਆਫੀਸ਼ੀਅਲ ਉਹਨਾਂ ਦਾ ਕਸੂਰ ਹੋਵੇ, ਇਹ ਸਰਕਾਰ ਨੂੰ ਜ਼ਰੂਰ ਉੱਚ ਅਧਿਕਾਰੀਆਂ ਨੂੰ ਇਸ ਪਾਸੇ ਵੱਲ ਧਿਆਨ ਦੇਣ ਦੀ ਲੋੜ ਹੈ ਕਿ ਇਹ ਪਿੰਡ ਨੂੰ ਜਿਹੜਾ ਹੈ ਜਿੰਨਾ ਰਿਕਾਰਡ ਹੈ ਇਹਨਾਂ ਦਾ ਉਹ ਸਾਰਾ ਮਿਲੇ ਔਰ ਤਾਂ ਕਿ ਅੱਗੇ ਗ੍ਰਾਂਟਾਂ ਆਉਣ ਤੇ ਪਿੰਡ ਦਾ ਵਿਕਾਸ ਹੋ ਸਕੇ।
ਪਿੰਡ ਦੇ ਤੁਹਾਨੂੰ ਹੁਣ ਅਸੀਂ ਛੱਪੜ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਜਿਹੜੇ ਇੱਥੇ ਪਿੰਡ ਦੇ ਛੱਪੜ ਦੇ ਇਲਾਕੇ ਜਿਹੜੇ ਲੋਕ ਰਹਿੰਦੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੋਗੇ ਕਿ ਤੁਹਾਡਾ ਜਿਹੜਾ ਘਰ ਆ ਉਹ ਛੱਪੜ ਦੇ ਬਿਲਕੁਲ ਲਾਗੇ ਆ?
ਬਿਲਕੁਲ ਲਾਗੇ ਪੁੱਤ, ਬਹੁਤ ਲਾਗੇ।
ਤੇ ਹੂੰ ਤੇ ਕਿੰਨਾ ਚਿਰ ਹੋ ਗਿਆ ਤੁਹਾਡੇ ਇੱਥੇ ਇਹ ਛੱਪੜ ਬਣੇ ਨੂੰ?
ਸੱਪ ਅੰਦਰ ਵੜਦੇ ਆ, ਬਹੁਤ ਮੰਦਾ ਹਾਲ ਆ। ਇਹ ਕਿਤੇ ਬਹੁਤ ਮੇਰੇ ਵਿਆਹ ਪਹਿਲੋਂ ਦੇ ਬਣੇ ਆ, ਅੱਸੀ ਸਾਲ ਹੋ ਗਏ ਆ, ਅੱਜ ਦਾ ਬਣਿਆ, ਬਹੁਤ ਚਿਰਾਂ ਦਾ ਬਣਿਆ।
ਹੂੰ ਤੇ ਕੀ ਕਹਿਣਾ ਚਾਹੋਗੇ ਤੁਸੀਂ ਸਰਕਾਰ ਨੂੰ?
ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਸਫਾਈ ਹੋਣੀ ਚਾਹੀਦੀ, ਸਫਾਈ ਹੋਵੇ, ਅੰਦਰ ਸੱਪ ਨਾ ਜਾਣ, ਡੱਡੂ ਨਾ ਜਾਣ, ਆਹ ਗੱਲ ਆ।
ਹੂੰ ਹੂੰ ਤੇ ਤੇ ਕਿੰਨਾ ਚਿਰ ਤੇ ਇਹ ਤੁਸੀਂ ਕੋਈ ਗੱਲਬਾਤ ਕੀਤੀ ਪੰਚਾਇਤ ਦੇ ਨਾਲ ਜਾਂ ਪੰਚਾਇਤ ਦੇ ਬੰਦਿਆਂ ਨੇ ਗਾਂਹ ਕਿਤੇ?
ਮੱਛਰ ਬਹੁਤ ਆ। ਨਾ ਜੀ, ਪਹਿਲੋਂ ਤਾਂ ਕਰਦੇ ਰਹੇ, ਕਿਸੇ ਨੇ ਕੁਛ ਨਹੀਂ ਕੀਤਾ। ਹੁਣ ਇਹਨਾਂ ਵਿਚਾਰਿਆਂ ਨੂੰ ਅਸੀਂ ਆਨੇ ਆ ਵੀ ਸਾਡਾ ਇਹ ਸੋਚੋ।
ਹੂੰ
ਆਏ
ਮਤਲਬ ਜਦੋਂ ਤੋਂ ਤੁਸੀਂ ਇੱਥੇ ਰਹਿ ਰਹੇ ਆ ਉਦੋਂ ਤੋਂ ਲੈ ਕੇ ਕੋਈ ਇੱਥੇ ਹਾਲੇ ਤੱਕ ਸਫਾਈ ਨਹੀਂ ਹੋਈ, ਤੁਸੀਂ ਇਹ ਗੰਦਗੀ ਦੇ ਲਾਗੇ ਰਹਿਣ ਲਈ ਮਜਬੂਰ।
ਨਹੀਂ ਰਹਿ ਹਾਂ, ਏਦਾਂ ਹੀ ਏਦਾਂ ਹੀ ਪੁੱਤ ਏਦਾਂ ਆਈਆਂ ਨੇ ਵੀ ਇਹ ਸਫਾਈ ਕਰੋ, ਕਰੋ ਹੀ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਹਾਂ।
ਹਾਂਜੀ, ਕੀ ਨਾਮ ਆਪਣਾ?
ਮੇਰਾ ਨਾਮ ਸੰਦੀਪ ਕੌਰ ਹੈ।
ਤੁਸੀਂ ਇੱਥੇ ਲਾਗੇ ਤੁਹਾਡਾ ਘਰ ਆ, ਤੇ ਜੇ ਜਦੋਂ ਅਸੀਂ ਇੱਥੇ ਦੇਖਿਆ ਕਿ ਕਾਫੀ ਜਿਹੜੀ ਮੰਦੀ ਹਾਲਤ ਆ ਤੁਹਾਡੇ ਘਰ ਲਾਗੇ, ਦੇਖੋ ਕਿੱਦਾਂ ਬੂਟੀ ਉੱਗੀ ਪਈ ਆ, ਲੋਕਾਂ ਨੇ ਕੂੜਾ ਵੀ ਸੁੱਟਿਆ ਪਿਆ ਆ, ਕੀ ਕਹਿਣਾ ਚਾਹੋਗੇ?
ਹਾਂਜੀ। ਉਹੀ ਕਿ ਛੱਪੜ ਦੀ ਸਭ ਤੋਂ ਜ਼ਿਆਦਾ ਪ੍ਰੋਬਲਮ ਆ, ਮੱਛਰ ਕਰਕੇ ਉਹ ਵੀ ਬਿਮਾਰੀਆਂ ਵੀ ਫੈਲ ਰਹੀਆਂ ਵਾ। ਤੇ ਇੱਦਾਂ ਸਾਡੇ ਪਿੰਡ ਦੇ ਲੋਕ ਕਈ ਨਾ ਈਵਨ ਕਿ ਇਹ ਵੀ ਕਰਦੇ, ਜਿੱਦਾਂ ਖੇਤੀਬਾੜੀ 'ਚ ਕੋਈ ਸਬਜ਼ੀ ਵਗੈਰਾ ਸਾਫ਼ ਵਗੈਰਾ ਕਰਾਉਂਦੇ ਆ, ਉਹ ਵੀ ਇੱਥੇ ਆਣ ਕੇ ਸਾਰਾ ਸੁੱਟ ਦਿੰਦੇ ਆ। ਔਰ ਆਹ ਬਾਥਰੂਮ ਵਗੈਰਾ 'ਚ ਜੋ ਵੀ ਗਟਰ ਵਗੈਰਾ ਸਾਫ਼ ਕਰਾਉਂਦੇ, ਉਹ ਵੀ ਲੋਕੀ ਇੱਥੇ ਆਣ ਕੇ ਪਾਣੀ ਸਾਰਾ ਸੁੱਟਦੇ ਆ ਕਿ ਸਾਨੂੰ ਬਹੁਤ ਪ੍ਰੋਬਲਮ ਆਉਂਦੀ, ਸਮੈਲ ਇੰਨੀ ਜ਼ਿਆਦਾ ਗੰਦੀ ਆ ਰਹੀ ਹੈ ਨਾ, ਬਹੁਤ ਜ਼ਿਆਦਾ ਔਖਾ ਹੁੰਦਾ ਸਾਨੂੰ।
ਹੂੰ ਹੂੰ ਮਤਲਬ ਪੂਰੇ ਪਿੰਡ ਦਾ ਜਿਹੜਾ ਸੀਵਰੇਜ ਦਾ ਪਾਣੀ ਹੈ, ਨਹਾਉਣ ਦਾ ਪਾਣੀ, ਉਹ ਤੁਹਾਡੇ ਘਰ ਮੂਹਰੇ ਆ ਰਿਹਾ।
ਘਰ ਮੂਹਰੇ ਆ ਰਿਹਾ।
ਤੇ ਇਹਦੇ ਬਾਰੇ ਤੁਸੀਂ ਕੋਈ ਗੱਲਬਾਤ ਵੀ ਕੀਤੀ ਤੁਹਾਡੇ ਜਾਂ ਜਿਹੜੇ ਵੱਡੇ ਵਡੇਰੇ ਉਹਨਾਂ ਨੇ?
ਹਾਂਜੀ, ਸਾਡਾ ਪਾਸ ਜਿਹੜਾ ਸਰਪੰਚ ਆ ਉਹਨਾਂ ਨਾਲ ਗੱਲ ਕਰੀ ਸੀਗੀ, ਉਹ ਵੀ ਕਹਿ ਰਹੇ ਸੀਗੇ ਵੋਟਾਂ ਵੇਲੇ ਤਾਂ ਕਹਿ ਦਿੰਦੇ ਆਣ ਕੇ ਵੀ ਹਾਂ ਵੀ ਅਸੀਂ ਸਭ ਕੁਝ ਕਰਾਂਗੇ, ਪਰ ਕਿਸੇ ਨੇ ਕੁਝ ਨਹੀਂ ਕੀਤਾ ਹੈਗਾ। ਔਰ ਜਿਹੜੇ ਹੁਣ ਸਰਪੰਚ ਬਣੇ, ਇਹ ਅੰਕਲ ਕਹਿੰਦੇ ਸੀ ਕਿ ਕੋਈ ਨਾ ਅਸੀਂ ਸਾਫ਼ ਕਰਵਾਵਾਂਗੇ, ਅਸੀਂ ਕੁਝ ਨਾ ਕੁਝ ਹੱਲ ਕਰਾਂਗੇ ਇਹਦਾ, ਬਟ ਪਹਿਲਿਆਂ ਨੇ ਕੁਝ ਨਹੀਂ ਕੀਤਾ ਹੈਗਾ।
ਪਹਿਲਾਂ ਕੌਣ ਸੀ ਇੱਥੇ ਸਰਪੰਚ, ਇਹਦੇ ਬਾਰੇ ਪਤਾ ਕੁਛ ਤੁਹਾਨੂੰ?
ਹਾਂਜੀ, ਲੇਡੀ ਸੀਗੀ।
ਲੇਡੀ ਸੀਗੀ, ਕਿਹੜੀ ਪਾਰਟੀ ਦੇ ਸੀ ਪਤਾ ਕੁਛ?
ਕਾਂਗਰਸ ਪਾਰਟੀ ਦੇ ਸੀ, ਕਾਂਗਰਸ ਪਾਰਟੀ ਦੇ ਸੀਗੇ।
ਕਾਂਗਰਸ ਪਾਰਟੀ ਦੇ ਸੀਗੇ।
ਹਾਂਜੀ।
ਤੇ ਇਸ ਵੇਲੇ ਤੁਸੀਂ ਇਹੀ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਸਾਡਾ ਘਰ ਆ, ਇਹਦੇ ਜਿਹੜਾ ਲਾਗੇ ਛੱਪੜ ਆ, ਇਹਦੀ ਬਿਲ ਤਾਂ ਬਿਲਕੁਲ ਸਫਾਈ ਕੀਤੀ ਜਾਵੇ ਜਾਂ ਇੱਥੋਂ ਬੰਦ ਕਰਕੇ
ਸੀਵਰੇਜ ਵਗੈਰਾ ਪਾਇਆ ਜਾਵੇ, ਪਾਣੀ ਕੱਢਿਆ ਜਾਵੇ, ਕਿਉਂਕਿ ਬਾਕੀ ਉਧਰਲੀ ਸਾਈਡ ਦਾ ਤਾਂ ਸਾਰਾ ਸੀਵਰੇਜ ਹੋ ਗਿਆ ਵਾ ਕਲੀਅਰ, ਉਧਰ ਤਾਂ ਹੋ ਰਿਹਾ, ਬਸ ਸਾਡਾ ਇੰਨਾ ਕੁ ਏਰੀਆ ਰਹਿ ਗਿਆ।
ਹੂੰ ਹੂੰ
ਉਧਰ ਵੀ ਛੱਪੜ ਹੈਗੇ ਸੀ, ਉਹ ਤਾਂ ਸਾਰੇ ਹੋ ਗਏ ਕਵਰ।
ਅੱਛਾ, ਤੁਹਾਡੇ ਕਿਉਂ ਨਹੀਂ ਹੋ ਰਹੇ?
ਇਹ ਤਾਂ ਹੁਣ ਸਰਕਾਰ ਨੂੰ ਪਤਾ ਹੋਊਗਾ ਜਾਂ ਤਾਂ ਪਿੰਡ ਦੀ ਪੰਚਾਇਤ ਨੂੰ ਪਤਾ ਹੋਊਗਾ।
ਹੂੰ ਹੂੰ ਠੀਕ ਹੈ, ਠੀਕ ਹੈ, thank you. ਤੁਸੀਂ ਦੇਖਿਆ ਕਿ ਗੱਲਬਾਤ ਕੀਤੀ ਜਿਹੜੇ ਛੱਪੜ ਦੇ ਲਾਗੇ ਜਿਹਨਾਂ ਦੇ ਘਰ ਆ, ਕਿਉਂਕਿ ਇੱਥੇ ਜਿੱਥੇ ਛੱਪੜ ਪੂਰੇ ਪਿੰਡ ਦਾ ਜਿਹੜਾ ਆ ਗੰਦਾ ਪਾਣੀ ਆਂਦਾ ਹੋਵੇ ਘਰ ਦੇ ਲਾਗੇ, ਤੇ ਉਹ ਲੋਕ ਕਿੱਦਾਂ ਮਜਬੂਰੀ ਨਾਲ ਇੱਥੇ ਰਹਿੰਦੇ ਹੋਣਗੇ। ਇਹ ਤਸਵੀਰਾਂ Kharal ਕਲਾਂ ਦੇ ਛੱਪੜ ਦੀਆਂ ਹੈ, ਜਿੱਥੇ ਕਿ ਕਾਫੀ ਜਿਹੜੇ ਲੋਕ ਆ ਉਹ ਪੰਚਾਇਤ ਨੂੰ ਵੀ ਕਹਿ ਚੁੱਕੇ, ਪਰ ਪੰਚਾਇਤ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਕਿਉਂਕਿ ਇਹ ਜਿਹੜੀ ਸੁਣਵਾਈ ਤਾਂ ਹੀ ਜੇ ਕਹਿੰਦੇ ਆ ਹੋਏਗੀ ਜੇ ਸਰਕਾਰ ਆਪਣੀਆਂ ਅੱਖਾਂ ਖੋਲੂਗੀ ਤੇ ਇਹ ਛੱਪੜ ਦੀ ਵੱਲ ਧਿਆਨ ਦਊਗੀ, ਤਾਂ ਹੀ ਇਹ ਲੋਕਾਂ ਨੂੰ ਗੰਦਗੀ ਤੋਂ ਛੁਟਕਾਰਾ ਮਿਲੂਗਾ। ਪਿੰਡ ਦੀ ਸੱਥ ਦੇ ਪ੍ਰੋਗਰਾਮ ਨੂੰ ਲੈ ਕੇ ਜਿਹੜੀਆਂ ਤਸਵੀਰਾਂ Kharal ਕਲਾਂ ਜ਼ਿਲ੍ਹਾ ਜਲੰਧਰ ਦੀਆਂ ਤੁਹਾਨੂੰ ਦਿਖਾਈਆਂ, ਕਿਉਂਕਿ ਬਹੁਤ ਸਾਰੇ ਇਦਾਂ ਦੇ ਮੁੱਦੇ ਆ ਜਿਹੜੇ ਪਿੰਡ ਵਿੱਚ ਹਾਲੇ ਤੱਕ ਪੈਂਡਿੰਗ ਪਏ ਆ, ਕਿਉਂਕਿ ਜੇ ਅਸੀਂ ਗਿਣਾਉਣ ਲੱਗ ਪਈਏ ਤੇ ਕਾਫੀ ਸਮਾਂ ਲੱਗ ਜਾਊਗਾ। ਪਰ ਪਿੰਡ ਦੀ ਪੰਚਾਇਤ ਨੇ ਦੱਸਿਆ ਹੈ ਕਿ ਪੀਣ ਵਾਲੇ ਪਾਣੀ ਅਤੇ ਗਲੀਆਂ ਨਾਲੀਆਂ ਅਤੇ ਡਿਸਪੈਂਸਰੀ ਅਤੇ ਸੜਕਾਂ, ਬਹੁਤ ਸਾਰੇ ਜਿਹੜੇ ਆ ਉਹ ਇਸ ਪਿੰਡ ਵਿੱਚ ਕਮੀਆਂ ਜਿਹੜੀਆਂ ਦਿਖਦੀਆਂ ਨਜ਼ਰ ਆ ਰਹੀਆਂ ਹੈ। ਕੈਮਰਾਮੈਨ ਸਾਹਿਬ ਸਿੰਘ ਦੇ ਨਾਲ News State Punjab, Kharal Kalan, Jalandhar.